ਵੱਡੇ ਸੰਤਾਂ ਦੇ ਭਵਿੱਖਤ ਬਚਨ ਕੀ ਦਸੰਬਰ ਦੀ ਅਠਾਈ ਤਰੀਕ ਮਗਰੋਂ ਦੁਨੀਆ ਅੱਧੀ ਰਾਤੀ ਮਰ ਜਾਣੀ ਹੈ। ਜਲਥਲ ਹੋਣ ਕਾਰਨ ਵੱਡੀ ਤਬਾਹੀ ਆ ਰਹੀ ਹੈ। ਵੱਡੀ ਤਬਾਹੀ ਦੇ ਵਿੱਚ ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਕਿਰਪਾ ਕੀਤੀ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਬਿਨ ਸਤਿਗੁਰ ਮੁਕਤ ਨ ਪਾਈਐ, ਮਨਮੁਖ ਫਿਰੈ ਦੀਵਾਨ। ਗੁਰੂ ਦੀ ਸ਼ਰਨ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਹੋ ਸਕਦੀ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆ, ਵਿਕਾਰਾਂ ਦੇ ਪਿੱਛੇ ਪਾਗਲ ਹੋਇਆ ਫਿਰਦਾ ਹੈ ਤੇ ਯਾਦ ਰੱਖ, ਸ਼ਬਦ ਨਾ ਚੀਨੈ ਕਥਨੀ ਬਦਨੀ ਕਰੇ ਵਿਖਿਆ ਮਾਹੇ ਸਮਾਨ। ਖਿਮਾ ਕਰਿਓ, ਸ਼ਬਦ ਨਾ ਚੀਨੈ ਕਥਨੀ ਬਦਨੀ ਕਰੇ ਵਿਖਿਆ ਮਾਹੇ ਸਮਾਨ। ਉਹ ਗੁਰੂ ਦੇ ਸ਼ਬਦ ਦੀ ਕਦਰ ਨਹੀਂ ਤੂੰ ਕਰਦਾ, ਤੂੰ ਕਦਰ ਨਹੀਂ ਸਮਝਦਾ। ਉਹ ਜ਼ਬਾਨੀ ਜ਼ਬਾਨੀ ਧਾਰਮਿਕ ਗੱਲਾਂ ਪਿਆ ਜ਼ਰੂਰ ਕਰਦਾ ਹੈ, ਉਹ ਮਾਇਆ ਦੇ ਮੋਹ ਵਿੱਚ ਤੂੰ ਗਰਕ ਹੋਇਆ ਰਹਿੰਦਾ। ਤੇ ਸੱਜਣਾ ਯਾਦ ਰੱਖ, ਕਹਿੰਦੇ ਤੂੰ ਆਪਣੇ ਤੋਂ ਆਪਣੇ ਬਾਰੇ ਸੋਚਦਾ, ਤੂੰ ਆਪਣੇ ਆਪਣੀਆਂ ਚੀਜ਼ਾਂ ਬਾਰੇ ਸੋਚਦਾ, ਤੂੰ ਵਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਹੋਇਆ ਫਿਰਦਾ ਤੇ ਤੈਨੂੰ ਪਰਮਾਤਮਾ ਦੇ ਨਾਮ ਦੀ ਕਹਿੰਦੇ ਸਾਰ ਹੀ ਹੈ ਨਹੀਂ। ਸੋ ਪਿਆਰਿਓ, ਮਹਾਂਪੁਰਖ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਮਨੁੱਖ ਆਪਣੇ ਆਪਣੇ ਆਪ ਨੂੰ ਲੁੱਝਦਾ ਆ, ਇੱਧਰ ਉੱਧਰ ਨੂੰ ਫਿੱਜਦਾ, ਕਹਿੰਦੇ ਤੇ ਇਸ ਤਰ੍ਹਾਂ ਟੱਕਰਾਂ ਮਾਰਦਾ ਫਿਰਦਾ, ਕਹਿੰਦੇ ਪਰ ਇਹਨੂੰ ਇਹ ਨਹੀਂ ਪਤਾ ਕਿ ਉਹ ਸਤਿਗੁਰੂ ਮਹਾਰਾਜ ਕਿੰਨਾ ਵੱਡਾ ਹੈ, ਉਹਦੀ ਕਿੱਡੀ ਵੱਡੀ ਕਿਰਪਾ ਹੈ, ਕਿੱਡੀ ਵੱਡੀ ਉਸ ਦੀ ਮਿਹਰ ਹੈ। ਤੇ ਗੁਰਸਿੱਖੋ, ਇਹ ਗੱਲ ਯਾਦ ਰੱਖਿਓ, ਸਤਿਗੁਰੂ ਮਹਾਰਾਜ ਕਿੱਡੀ ਵੱਡੀ ਕਿਰਪਾ ਦੇ ਮਾਲਕ ਨੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿੱਡੀ ਵੱਡੀ ਕਿਰਪਾ ਦੇ ਮਾਲਕ ਨੇ। ਸੋ ਗੁਰਮੁਖੋ, ਇਹ ਗੱਲ ਯਾਦ ਰੱਖਿਓ ਵੀ ਜਿਹੜਾ ਗੁਰੂ ਸਾਡੇ ਤੇ ਕਿਰਪਾ ਕਰਦਾ ਆ ਤੇ ਜਿਹੜਾ ਪਾਤਸ਼ਾਹ ਸਾਡੇ ਤੇ ਕਿਰਪਾ ਕਰਦਾ, ਉਹ ਕਿੰਨਾ ਵੱਡਾ ਮਹਾਨ ਦਾਤਾ ਹੋਏਗਾ, ਜਿਹਨੇ ਪੂਰੇ ਸੰਸਾਰ ਨੂੰ, ਤਿੰਨਾਂ ਲੋਕਾਂ ਨੂੰ ਬਣਾਇਆ ਤੇ ਬਣਾਇਆ ਹੀ ਨਹੀਂ, ਉਹਨਾਂ ਨੂੰ ਚਲਾ ਵੀ ਰਿਹਾ। ਤੇ ਜਿਹੜਾ ਜਨਰੇਟ ਕਰਨ ਵਾਲਾ ਆ ਤੇ ਜਿਹੜਾ ਆਪਰੇਟ ਕਰਨ ਵਾਲਾ ਆ ਤੇ ਜਿਹੜਾ ਸਾਨੂੰ ਡਿਸਟਰੋਏ ਵੀ ਕਰਨ ਵਾਲਾ, ਇਸ ਗੱਲ ਯਾਦ ਰੱਖੋ। ਗੋਡ ਦੇ ਅਰਥ ਕੀ ਨੇ? ਗੋਡ ਉਹ ਪਰਮਾਤਮਾ ਜਿਹੜਾ ਹੈ ਨਾ, ਉਹ ਕੀ ਹੈ? ਉਹ ਪਰਮਾਤਮਾ ਸਾਨੂੰ ਜਨਰੇਟ ਕਰਨ ਵਾਲਾ ਹੈ, ਬਣਾਉਣ ਵਾਲਾ ਹੈ, ਤੇ ਉਹਦਾ ਮਤਲਬ ਉਹ ਸਾਨੂੰ ਆਪਰੇਟ ਕਰਨ ਵਾਲਾ ਵੀ ਹੈ, ਚਲਾ ਰਿਹਾ। ਤੇ ਦੂਜੀ ਗੱਲ ਡਿਸਟਰੋਏ ਕਰਨ ਵਾਲਾ ਹੈ। ਉਹ ਪਰਮਾਤਮਾ ਕੀ ਹੈ? ਉਹ ਸਾਨੂੰ ਖਤਮ ਕਰਨ ਵਾਲਾ ਵੀ ਹੈ। ਤੇ ਪਿਆਰਿਓ, ਜਿਹੜਾ ਐਡਾ ਵੱਡਾ ਹਸਤੀ ਦਾ ਮਾਲਕ ਹੋਵੇ ਤੇ ਪਿਆਰਿਓ, ਕੀ ਉਹ ਪਰਮਾਤਮਾ ਤੋਂ ਅਸੀਂ ਓਝਲ ਹੋ ਸਕਦੇ ਹਾਂ ਤੇ ਜਾਂ ਫਿਰ ਉਹ ਤੋਂ ਟੁੱਟ ਕੇ ਸਾਡਾ ਗੁਜ਼ਾਰਾ ਹੋ ਸਕਦਾ ਹੈ? ਸੋਚ ਕੇ ਵੇਖਿਓ।
ਪਿਆਰਿਓ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਗੁਰਸਿੱਖੋ, ਹਰ ਇੱਕ ਦਿਨ, ਹਰ ਇੱਕ ਘੜੀ, ਹਰ ਇੱਕ ਪਲ ਜਿਹੜਾ ਹੈ ਲੰਘਦਾ ਜਾ ਰਿਹਾ, ਪਰ ਕਦੇ ਸੋਚਿਓ ਵੀ ਇਸ ਪਲ, ਇਸ ਘੜੀ ਅਸੀਂ ਕਦੇ ਗੁਰੂ ਦਾ ਸ਼ੁਕਰਾਨਾ ਕੀਤਾ ਜਾਂ ਉਸ ਸਤਿਗੁਰੂ ਨਾਲ ਜੁੜੇ? ਕਹਿੰਦੇ ਜੇ ਨਹੀਂ ਜੁੜੇ ਤਾਂ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਇਹ ਵੇ ਕਿ ਅਸੀਂ ਚਿੰਤਾ ਕਰੀਏ ਕਿ ਸਤਿਗੁਰੂ ਤੇਰੇ ਨਾਲ ਅਸੀਂ ਨਹੀਂ ਜੁੜੇ, ਤੇਰੀ ਬਾਣੀ ਨੂੰ ਨਹੀਂ ਪੜ੍ਹਿਆ, ਤੇਰੀ ਅਸੀਂ ਮਹਿਮਾ ਨਹੀਂ ਕੀਤੀ। ਸਤਿਗੁਰੂ ਮਹਾਰਾਜ, ਹੇ ਸਤਿਗੁਰੂ ਸਾਡੇ ਤੇ ਕਿਰਪਾ ਕਰ, ਹੇ ਪਾਤਸ਼ਾਹ ਸਾਡੇ ਤੇ ਮਿਹਰ ਕਰ, ਹੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਤੇ ਅਜਿਹੀ ਕਿਰਪਾ ਕਰ ਕਿ ਤੇਰੇ ਨਾਮ ਨਾਲ ਜੁੜੇ ਰਹੀਏ। ਆਖਾਂ ਜੀਵਾਂ ਵਿਸਰੈ ਮਰ ਜਾਓ, ਇਹੋ ਜਿਹੀ ਕਿਰਪਾ ਕਰ ਸਾਡੇ ਤੇ। ਪਿਆਰਿਓ, ਲੋਕ ਐਵੇਂ ਡਰੀ ਜਾ ਰਹੇ ਨੇ, ਕੋਈ ਕਹਿ ਰਿਹਾ ਜਲ ਥਲ ਹੋ ਜਾਏਗਾ, ਕੋਈ ਕਹਿ ਰਿਹਾ ਦੁਨੀਆ ਖਤਮ ਹੋ ਜਾਏਗੀ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਯਾਦ ਰੱਖਿਓ, ਜਨਰੇਟ ਕਰਨ ਵਾਲਾ ਜੇ ਆਪ ਹੈ, ਆਪਰੇਟ ਕਰਨ ਵਾਲਾ ਵੀ ਆਪ ਹੈ ਤੇ ਡਿਸਟਰੋਏ ਕਰਨ ਵਾਲਾ ਵੀ ਉਹੀ ਹੈ। ਪਰ ਡਿਸਟਰੋਏ ਉਹ ਓਨਾ ਚਿਰ ਨਹੀਂ ਕਰਦਾ ਜਿੰਨਾ ਚਿਰ ਇਹਦੇ ਵਿੱਚ ਉਹਦਾ ਸ਼ੁਕਰਾਨਾ ਕਰਨ ਵਾਲੇ ਬੈਠੇ ਨੇ, ਜਿੰਨਾ ਚਿਰ ਇਹਦੇ ਵਿੱਚ ਉਹਦਾ ਪਰਮਾਤਮਾ ਦਾ ਨਾਮ ਲੈਣ ਵਾਲੇ ਬੈਠੇ ਨੇ। ਤੇ ਯਾਦ ਰੱਖਿਓ ਵੀ ਕੁਝ ਧਰਮੀ ਲੋਕਾਂ ਕਰਕੇ ਹੀ ਇਹ ਦੁਨੀਆ ਬਚੀ ਹੋਈ ਹੈ, ਇਹ ਸੰਸਾਰ ਬਚਿਆ ਹੋਇਆ, ਨਹੀਂ ਤੇ ਕਦ ਦਾ ਪਰਮਾਤਮਾ ਇਸ ਨੂੰ ਡਿਸਟਰੋਏ ਕਰ ਦਿੰਦਾ, ਕਦ ਦਾ ਇਹਨੂੰ ਖਤਮ ਕਰਕੇ ਜਿਹੜਾ ਹੈ ਉਹ ਨਵੀਂ ਸ੍ਰਿਸ਼ਟੀ ਨੂੰ, ਨਵੀਂ ਦੁਨੀਆ ਨੂੰ ਸਾਜ ਦਿੰਦਾ। ਉਹਦੇ ਵਿੱਚ ਇੰਨੀ ਤਾਕਤ, ਇੰਨੀ ਹਸਤੀ ਹੈ। ਸੋ ਉਹਦੇ ਨਾਲ ਜੁੜੀਏ, ਉਹਦਾ ਸ਼ੁਕਰਾਨਾ ਕਰਿਆ ਕਰੀਏ, ਈਰਖਾ ਦਵੈਸ਼ ਚੋਂ ਬਾਹਰ ਨਿਕਲੀਏ, ਮਾਮਲੇ ਇਹੋ ਜਿਹੇ ਉਹਨਾਂ ਨੂੰ ਸੁਲਝਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।